ਮਹੱਲਾ ਪਹਿਲਾ। ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮ੍ਹਿਆਰ, ਘੜ ਭਾਂਡੇ ਇੱਟਾਂ ਕੀਆਂ ਕੀਆਂ ਜਲਦੀ ਕਰੇ ਪੁਕਾਰ।
ਹਾਂ, ਮਿੱਟੀ ਮੁਸਲਮਾਨ ਕੀ ਪੇੜਾ ਪਈ ਕੁਮ੍ਹਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਇਹ ਗੱਲ ਕਿਉਂ ਕਹੀ? ਇਹਦੀ ਬੈਕਗ੍ਰਾਉਂਡ ਕੀ ਹੈ? ਇਹ ਇਸਲਾਮ ਮਤ ਦੀ ਕੋਈ ਬੈਕਗ੍ਰਾਉਂਡ ਹੈ, ਉਸ ਬੈਕਗ੍ਰਾਉਂਡ ਦਾ ਨਕਸ਼ਾ ਖਿੱਚਿਆ, ਨਵਾਂ ਇੱਕ ਭਰਮ ਪਾਇਆ ਇਸਲਾਮ ਨੇ ਕਿ ਆਦਮੀ ਦਾ ਜਿਹੜਾ ਸਰੀਰ ਹੈ ਮਿੱਟੀ ਹੈ, ਜੇ ਇਹ ਕਿਤੇ ਜਲ ਜਵੇ ਮਿੱਟੀ ਬਾਅਦ ਚ ਕਦੇ ਵੀ ਜਲ ਜਵੇ, ਜਦ ਸਰੀਰ ਮਿੱਟੀ ਹੋ ਜਾਂਦਾ ਮਿੱਟੀ ਵੀ ਜਲ ਜਵੇ, ਇਹ ਦੋਜ਼ਖ 'ਚ ਚਲਿਆ ਜਾਂਦਾ ਆਤਮਾ। ਕਿਉਂਕਿ ਉਹਨਾਂ ਦਾ ਮਤਲਬ ਹੈ ਜਿੰਨਾ ਚਿਰ ਰੋਜ਼ੇ ਕਿਆਮਤ ਨਹੀਂ ਆਉਂਦਾ ਨਾ, ਕਬਰਾਂ ਦੇ ਉੱਤੇ ਪਹਿਰਾ ਦਿੰਦੀਆਂ ਰੂਹਾਂ, ਦੁਬਾਰਾ ਜਨਮ ਨਹੀਂ ਮੰਨਦੇ। ਜਦੋਂ ਦੁਨੀਆ ਖਤਮ ਹੋ, ਰੋਜ਼ੇ ਕਿਆਮਤ ਦਾ ਮਤਲਬ ਜੇ ਸੰਸਾਰ ਨਹੀਂ ਰਹੂਗਾ, ਉਦਣੇ ਹਿਸਾਬ ਹੋਊ ਸਾਰੀ ਦੁਨੀਆ ਦਾ ਇਕੱਠਾ ਹੀ, ਓਨਾ ਚਿਰ ਕੋਈ ਹਿਸਾਬ ਨਹੀਂ ਹੋਣਾ। ਕੋਈ ਅਕਲ ਵਾਲੀ ਗੱਲ ਤਾਂ ਲੱਗਦੀ ਨਹੀਂ ਇਹ 'ਚ। ਕੋਈ ਸਿਆਣਾ ਆਦਮੀ ਹੈ ਜਿਹੜਾ ਪੈਂਡਿੰਗ ਕੰਮ ਰੱਖ ਲੈਂਦਾ। ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ ਜਿਹੜੇ ਇਸਲਾਮ ਵਾਲੇ ਸੀ ਵੀ ਖੁਦਾ ਆਦਮੀ ਨੂੰ ਵੀ ਪਾਗਲ ਹੈ, ਇਹੋ ਜਿਹਾ ਕੰਮ ਤਾਂ ਆਦਮੀ ਨਹੀਂ ਕਰਦਾ ਵੀ ਪੈਂਡਿੰਗ ਫਾਈਲਾਂ ਰੱਖੀ ਜਾਵੇ, ਪੈਂਡਿੰਗ ਰੱਖੀ ਜਾਵੇ, ਹੁਣ ਕੀ ਕਰਦਾ ਖੁਦਾ, ਵਿਹਲਾ, ਫਾਈਲਾਂ ਪੈਂਡਿੰਗ ਕਿਉਂ ਰੱਖਦਾ? ਚਲੋ ਮੰਨ ਲਈ ਜਨਮ ਨਹੀਂ ਹੁੰਦਾ ਦੁਬਾਰਾ, ਪਰ ਫੇਰ ਹਿਸਾਬ ਇਕੱਠਾ ਹੋਊਗਾ। ਹੁਣ ਕਿਉਂ ਨਹੀਂ ਕਰ ਰਹੇ ਨਾਲ ਦੀ ਨਾਲ ਹਿਸਾਬ? ਸਰਕਾਰਾਂ ਨਹੀਂ ਕਰ ਰਹੀਆਂ, ਅਦਾਲਤਾਂ ਨਹੀਂ ਕਰ ਰਹੀਆਂ ਇਹੋ ਜਿਹਾ ਕੰਮ। ਆਖਰ ਇਹਦਾ ਜਵਾਬ ਕੀ ਹੈ? ਕੋਈ ਜਵਾਬ ਨਹੀਂ ਉਹਨਾਂ ਕੋਲ, ਜਵਾਬ ਨਹੀਂ ਹੈ ਕੋਈ। ਇਹ ਵਹਿਮ ਪਾਤਾ ਵੀ ਜੇ ਇਹਦੀ ਮਿੱਟੀ ਜਲ ਗਈ ਦੋ ਜਗ੍ਹਾ ਚਲਾ ਜਾਊਗਾ। ਹੁਣ ਇਹਦਾ ਮਤਲਬ ਹੈ ਕਬਰ ਦੇ ਉੱਤੇ ਉਹਨੂੰ ਬਿਠਾਲਤਾ, ਕਬਰ ਤੇ ਆਤਮਾ ਬੈਠੀ ਹੈ, ਪਹਿਰਾ ਦਿੰਦੀ ਹੈ ਵੀ ਮੇਰੀ ਮਿੱਟੀ ਨਾ ਜਲ ਜਾਵੇ। ਇਹ ਚਿੰਤਾ ਲੱਗੀ ਹੋਈ ਹੈ, ਨਵੀਂ ਚਿੰਤਾ 'ਚ ਪਾਤਾ। ਗੁਰੂ ਸਾਹਿਬ ਉਸ ਨੂੰ ਕਹਿ ਰਹੇ ਨੇ ਕਿ ਇੱਕ ਮੁਸਲਮਾਨ ਦੀ ਕਬਰ ਦੀ ਮਿੱਟੀ ਜਿੱਥੇ ਉਹਦਾ ਸਰੀਰ ਦੱਬਿਆ ਹੋਇਆ ਸੀ, ਉਹ ਮਿੱਟੀ ਜਿਹੜਾ ਉਹਦਾ ਸਰੀਰ ਮਿੱਟੀ ਬਣੀ, ਕਬਰ ਦੇ ਆਲੇ ਦੁਆਲੇ ਮਿੱਟੀ, ਆਲੇ ਦੁਆਲੇ ਦੀ ਮਿੱਟੀ ਦਾ ਕੋਈ ਰੌਲਾ ਨਹੀਂ, ਉਹਦੇ ਸਰੀਰ ਦੀ ਮਿੱਟੀ ਘੁਮਿਆਰ ਦੀ ਮਿੱਟੀ ਵਿੱਚ ਰਲ ਗਈ, ਜਿਹਦੀਆਂ ਉਹ ਇੱਟਾਂ ਔਰ ਭਾਂਡੇ ਬਣਾਉਂਦਾ ਹੁੰਦਾ। ਪੇੜੇ ਪਈ ਘੁਮਿਆਰ। ਹੁਣ ਘੁਮਿਆਰ ਨੇ ਤਾਂ ਕੋਈ ਇੱਟਾਂ ਬਣਾਉਣੀਆਂ ਤੇ ਅੱਗੋਂ ਭਾਂਡੇ ਬਣਾਉਣੇ ਸੀ। ਇੱਟਾਂ ਵੀ ਅੱਗੇ ਘੁਮਿਆਰੇ ਬਣਾਉਂਦੇ ਹੁੰਦੇ ਸੀ ਛੋਟੀਆਂ, ਘੜ ਭਾਂਡੇ ਇੱਟਾਂ ਕੀਆਂ। ਹੁਣ ਉਹਨੇ ਅੱਗ ਵੀ ਦੇਣੀ ਸੀ ਭੱਠੇ, ਮਿੱਟੀ ਨੇ ਜਲਣਾ ਵੀ ਸੀ। ਮਿੱਟੀ ਜਲਦੀ ਆਤਮਾ ਦੀ ਪੁਕਾਰ ਕਰ ਰਹੀ ਹੈ।
ਯਾਨੀ ਵਿਰਲਾਪ ਕਰ ਰਹੀ ਹੈ, ਰੋਂਦੀ ਹੈ ਵੀ ਮੇਰੇ ਨਾਲ ਅਨਰਥ ਹੋਇਆ, ਹੁਣ ਮੈਂ ਦੋ ਜਗ੍ਹਾ ਚਲਾ ਜਾਊਂਗੀ। ਹਾਲਾਂਕਿ ਯਾਨੀ ਮਰੇ ਤੋਂ ਬਾਅਦ ਵੀ ਸਰੀਰ ਨਾਲ ਸੰਬੰਧ ਜੋੜਿਆ ਹੋਇਆ ਇਸਲਾਮ। ਜਿਉਂਦੇ ਤਾਂ ਜੋੜਨਾ ਹੀ ਜੋੜਨਾ, ਮਰੇ ਤੋਂ ਬਾਅਦ ਵੀ ਸਰੀਰ ਨਾਲ ਸੰਬੰਧ ਨਹੀਂ ਤੋੜਿਆ।
ਆਤਮਾ ਨਾਲ ਸਰੀਰ
ਆਤਮਾ ਨੂੰ, ਮਿੱਟੀ ਨੂੰ।
ਮਿੱਟੀ ਨਾਲ।
ਇੱਥੋਂ ਕਿਹਾ ਹਿੰਦੂ ਅੰਨਾ ਤੁਰਕੂ ਕਾਣਾ, ਇੱਥੋਂ ਕਮੀ ਆ ਗਈ, ਆ ਗਈ ਨਾ ਕਮੀ। ਮਿੱਟੀ ਨਾਲ ਇਸ ਤਰੀਕੇ ਨਾਲ ਜੋੜਤਾ, ਕਬਰ ਨਾਲ ਇਸ ਤਰੀਕੇ ਨਾਲ ਜੋੜਤਾ ਕਿ ਜਿੰਨਾ ਚਿਰ ਦੁਨੀਆ ਤੋਂ ਛੁੱਟੇ ਨਹੀਂ ਸਕਦਾ ਮਿੱਟੀ ਨੂੰ। ਚੌਦਵੀਂ ਸਦੀ ਵਿੱਚ ਰੋਜ਼ੇ ਕਿਆਮਤ ਆਊ, ਇਹ ਵੀ ਲਿਖ ਦਿੱਤਾ ਉਹਨਾਂ ਨੇ। ਚੌਦਾਂ ਸੌ ਸਾਲ ਪੂਰੇ ਹੋਏ, ਉਹ ਲੰਘ ਗਿਆ, ਪੰਦਰਵੀਂ ਸ਼ੁਰੂ ਹੋ ਗਈ, ਰੋਜ਼ੇ ਕਿਆਮਤ ਆਈ ਨਹੀਂ। ਚੌਦਾਂ ਸੌ ਸਾਲ ਤੱਕ ਤਾਂ ਲੋਕ ਇਸਲਾਮ ਤੇ ਵਿਸ਼ਵਾਸ ਕਰਦੇ ਰਹੇ। ਹੁਣ ਅੰਦਰੋਂ ਵਿਸ਼ਵਾਸ ਉਹਨਾਂ ਦਾ ਥਿੜਕਿਆ ਹੋਇਆ, ਅੰਦਰੋਂ ਤਾਂ ਤਿਲਕ ਗਿਆ, ਪਰ ਕਹਿ ਸਕਦੇ ਨਹੀਂ, ਉਹ ਨਹੀਂ ਕਹਿ ਸਕਦੇ। ਹੁਣ ਉਹ ਕੀ ਕਰਦੇ ਨੇ? ਨਹੀਂ ਜੀ, ਜਿਹੜੀ ਪੰਦਰਵੀਂ ਸਦੀ ਹੈ ਨਾ, ਇਹਦੀ ਕੋਈ ਉਹ ਨਹੀਂ ਹੈਗਾ ਕਿੰਨੀ ਹੈ। ਚੌਦਾਂ ਤਾਂ ਪੂਰੀਆਂ ਹੋ ਗਈਆਂ ਨਾ, ਪੰਦਰਵੀਂ ਤਾਂ ਸ਼ੁਰੂ ਹੋ ਗਿਆ, ਤਾਂ ਕਹੋ ਚੌਦਵੀਂ ਹੋਈ ਹੈ। ਉਹ ਸਦੀ ਤਾਂ ਹੁੰਦੀ ਉਹ ਸੌ ਸਾਲ ਦੀ ਹੈ, ਜਦ ਇੱਕ ਸਦੀ, ਦੋ ਸਦੀ, ਤਿੰਨ ਸੌ ਸੌ ਸਾਲ ਦੀਆਂ ਹੋਈਆਂ, ਚੌਦਵੀਂ ਕਿਉਂ ਜ਼ਿਆਦਾ ਸਾਲ? ਫਿਰ ਚੌਦਵੀਂ ਸਦੀ ਦੀ ਗਿਣਤੀ ਕਿਉਂ ਰੱਖੀ ਉਹਨਾਂ ਨੇ? ਅਨੰਤ ਕਾਲ ਕਹਿ ਦਿੰਦੇ। ਚੌਦਵੀਂ ਸਦੀ ਦਾ ਮਤਲਬ ਕੀ ਸੀ ਲਿਖਣ? ਜਦ ਤੁਸੀਂ ਗਿਣਤੀ ਉਹ ਕਰਤੀ ਚੌਦਵੀਂ ਸਦੀ, ਹੁਣ ਝੂਠ ਸਾਬਤ ਹੋ ਗਿਆ, ਪੈਂਤਰੇ ਬਦਲਦੇ ਨੇ, ਪਿੱਛੇ ਨੂੰ ਹਟਣ ਦੀ ਕੋਸ਼ਿਸ਼ ਕਰਦੇ ਨੇ। ਕਿਵੇਂ ਹਟੂਗਾ ਪਿੱਛੇ? ਅਸਲ 'ਚ ਇਸਲਾਮ ਤੋਂ ਵਿਸ਼ਵਾਸ ਥਿੜਕ ਜਾਣਾ, ਕਿਉਂਕਿ ਉਹਨਾਂ ਨੇ ਗਿਣਤੀ ਕਰਤਾ ਨਾ, ਡੈਫੀਨਿਟ ਗੱਲ ਕਰਤੀ ਨਾ। ਗੁਰਬਾਣੀ ਕਹਿੰਦੀ ਹੈ ਤੁਮਰੀ ਗਤਮਤ ਦੋਵੇਂ ਜਾਣ, ਨਾਨਕ ਦਾਸ ਸਦਾ ਕੁਰਬਾਨ।
ਤੁਮ ਹੀ
ਇਸ ਗੱਲ ਨੂੰ ਗਿਣਤੀ 'ਚ ਕਹਿ ਦਿੱਤਾ। ਜੇ ਕੋਈ ਕਹੇ ਪਿੱਛੇ, ਹੁਣ ਪਛਤਾਉਣਾ ਪਊਗਾ ਕੀ ਕਹਿ ਬੈਠੇ।
ਰਿਸ਼ਤਾ
ਚੌਦਾਂ ਸੌ ਸਾਲ ਤੱਕ ਦਾ ਬੇਵਕੂਫ ਬਣਾਤਾ ਲੋਕਾਂ ਨੂੰ, ਹੁਣ ਕੀ ਹੋਊਗਾ? ਹੁਣ ਕੀ ਹੋਊ? ਹੁਣ ਜਵਾਬ ਦੇਣਾ ਔਖਾ ਹੋ ਗਿਆ। ਇੱਕ ਝੂਠ ਨੂੰ ਛੁਪਾਉਣ ਵਾਸਤੇ ਸੌ ਝੂਠ ਬੋਲਣਾ ਵੀ ਪਵੇ, ਝੂਠ ਝੂਠ ਰਹਿੰਦਾ। ਹੁਣ ਨਵੇਂ ਝੂਠ ਘੜਨੇ ਪੈ ਰਹੇ ਨੇ, ਲੇਕਿਨ ਗੱਲ ਨਹੀਂ ਬਣਦੀ। ਉਹ ਗੱਲ ਕਰ ਰਹੇ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਉਹ ਦੇਖ ਕੇ ਦੱਸ ਰਹੇ ਨੇ, ਕੋਈ ਨਿੰਦਿਆ ਨਹੀਂ ਕਰ ਰਹੇ। ਤੁਸੀਂ ਉਹਨੂੰ ਜੇ ਵਹਿਮ ਪਾਇਆ ਤਾਂ ਵਹਿਮ ਕਰਕੇ ਉਹ, ਹਾਲਾਂਕਿ ਉਹਨੇ ਨਰਕ ਕਿਤੇ ਨਹੀਂ ਜਾਣਾ, ਨਰਕ ਤਾਂ ਹੈ ਹੀ ਉਹ, ਜੇ ਮਿੱਟੀ ਨਾਲ ਜੁੜਿਆ ਹੋਇਆ। ਉਹ ਨਰਕ ਹੁੰਦਾ ਕੀ ਹੈ? ਡਿਵੈਲਪਮੈਂਟ ਤਾਂ ਉਹਦੀ ਰੁਕੇ ਗਈ।
ਜਲ ਜਲ ਰੋਵੇ ਬੱਪਣੀ, ਭੁੱਬਾ ਮਾਰ ਕੇ ਰੋਂਦੀ ਹੈ ਆਤਮਾ, ਭੁੱਬਾ ਮਾਰ ਕੇ ਰੋਂਦੀ। ਝੜ ਝੜ ਪੈਣ ਅੰਗਿਆਰ, ਝੜ ਝੜ ਪਵਣ ਅੰਗਿਆਰ, ਅੰਗਿਆਰੇ ਝੜ ਕੇ ਥੱਲੇ ਡਿੱਗਦੇ ਨੇ, ਉਹ ਭੁੱਬਾ ਮਾਰ। ਜਾਣ ਉਹ ਮਿੱਟੀ ਦੇ ਜਲਣ ਦੀ ਆਤਮਾ ਨੂੰ ਤਕਲੀਫ ਹੁੰਦੀ ਹੈ। ਜਿਵੇਂ ਜਿਉਂਦੇ ਸਰੀਰ ਨੂੰ ਜਾਲੀਏ ਆਤਮਾ ਨੂੰ ਤਕਲੀਫ ਹੁੰਦੀ ਹੈ, ਐਸ ਤਰੀਕੇ ਨਾਲ ਮਿੱਟੀ ਦੇ ਜਲਣ ਦੀ ਆਤਮਾ ਨੂੰ ਤਕਲੀਫ ਹੁੰਦੀ ਹੈ। ਜਿਉਂਦਾ ਦਾ ਸੇਕ ਲੱਗਦੀ ਸਾਰੇ ਛੱਡ ਜਾਂਦਾ, ਸੇਕ ਲੱਗਿਆ ਸਰੀਰ ਆਤਮਾ ਛੱਡ ਜਾਂਦੀ। ਇਹ ਛੱਡ ਵੀ ਨਹੀਂ ਰਹੀ, ਅੰਗਿਆਰ ਝੜਦੇ ਨੇ ਤਾਂ ਭੁੱਬਾ ਮਾਰਦੀ ਸਾਈਡ ਤੇ ਖੜੀ। ਉਹਨਾਂ ਨੇ ਦੇਖ ਕੇ ਦੱਸਿਆ ਸੀ ਕਿ ਆਹ ਦ੍ਰਿਸ਼ ਮੈਂ ਦੇਖਿਆ, ਨਿੰਦਿਆ ਕੋਈ ਨਹੀਂ ਕੀਤੀ। ਇਸੇ ਦੀ ਕਲੈਰੀਫਿਕੇਸ਼ਨ ਕਿਹਾ ਸੀ ਨਾ, ਨਿੰਦਿਆ ਕੀਤੀ ਹੈ ਉਹਨਾਂ ਨੇ। ਉਹ ਕਹਿੰਦੇ ਤਾਂ ਹੀ ਭੇਜਿਆ ਸੀ ਨਾ ਰਾਮ ਰਾਏ ਨੂੰ, ਕਹਿੰਦੇ ਜੀ ਇਸਲਾਮ ਦੀ ਨਿੰਦਿਆ ਕੀਤੀ ਆ ਕਹਿ ਕੇ। ਉਹਨੇ ਮੁੱਟੀ ਮੁਸਲਮਾਨ ਕੀ ਦੀ ਜਗ੍ਹਾ ਕਹਿੰਦੇ ਨੇ ਬੇਈਮਾਨ ਕੀ ਕਹਿਤਾ, ਕੀ ਲੋੜ ਸੀ ਬੇਈਮਾਨ ਕੀ ਕਹਿਣ? ਕਹਿੰਦੇ ਉਹਨਾਂ ਨੇ ਦੇਖਿਆ, ਦੇਖ ਕੇ ਦੱਸਿਆ, ਕਿਉਂਕਿ ਆਖਰੀ ਪੰਕਤੀ ਹੈ। ਆਖਰੀ ਪੰਕਤੀ 'ਚ ਉਹਨਾਂ ਨੇ ਕਹਿਤਾ ਨਾਨਕ ਜਿਸ ਕਾਰਨ
ਜਿਨ ਨਾਨਕ ਜਿਨ ਕਰਤੈ ਕਾਰਨ ਕੀਆ।
ਜਿਨ ਕਰਤਾ ਕਾਰਨ ਕੀਆ ਸੋ ਜਾਣੇ ਕਰਤਾਰ। ਕਰਤੇ ਨੇ ਕਾਰਨ ਕਿਉਂ ਵਰਤਾਇਆ, ਕਿਉਂ ਉਹਦੀ ਮਿੱਟੀ ਪੇੜੇ ਘੁਮਿਆਰ ਦੇ ਚ ਪੈ ਗਈ, ਉਹ ਤਾਂ ਕਰਤਾਰ ਨੂੰ ਪਤਾ, ਮੈਂ ਤਾਂ ਜੋ ਦੇਖਿਆ ਦੱਸਦਾ। ਤਾਂ ਨਿੰਦਿਆ ਤਾਂ ਨਾ ਹੋਈ ਨਾ, ਕਲੈਰੀਫਿਕੇਸ਼ਨ ਤਾਂ ਨਹੀਂ ਦੇਣੀ ਸੀ ਵੀ ਨਿੰਦਿਆ ਨਹੀਂ ਹੈ, ਉਹ ਤਾਂ ਉਹਨਾਂ ਨੇ ਦੇਖਿਆ ਤਾਂ ਦੱਸ ਦਿੱਤਾ। ਦੇਖੀ ਹੋਈ ਗੱਲ ਦੱਸੀ ਹੈ ਵੀ ਏਦਾਂ ਮੈਂ ਦੇਖਿਆ, ਇੱਕ ਆਤਮਾ ਤੜਫਦੀ ਮੈਂ ਦੇਖੀ ਹੈ, ਨਿੰਦਿਆ ਤਾਂ ਨਹੀਂ ਕੀਤੀ ਇਹਨੇ, ਦੇਖੀ ਹੋਈ ਗੱਲ ਦੱਸੀ ਹੋਈ ਹੈ। ਹਾਂ, ਕਿਉਂ ਮਿੱਟੀ ਪੈ ਗਈ, ਐਸਾ ਕਿਉਂ ਵਰਤ ਗਿਆ ਭਾਣਾ, ਇਹ ਤਾਂ ਕਰਤਾਰ ਜਾਣਦਾ, ਪਰ ਮੈਂ ਇਹੋ ਜਿਹੀ ਗੱਲ ਦੇਖੀ। ਤੇ ਨਹੀਂ ਉਹ ਕਲੈਰੀਫਿਕੇਸ਼ਨ ਸੀ ਇਹਦੀ, ਇਹਦੀ ਕਲੈਰੀਫਿਕੇਸ਼ਨ ਤੇ
ਜਿਹੜੀ ਦੇਖੀ ਹੈ ਉਹ ਕਿਵੇਂ ਪ੍ਰੂਫ ਕੀਤਾ ਜਾਂਦਾ?
ਕਿਵੇਂ ਉਹ ਮੰਨਦੇ ਨੇ ਆਤਮਾ ਦੇਖੀ ਜਾ ਸਕਦੀ ਹੈ, ਭੂਤਾਂ ਨੂੰ ਮੰਨਦੇ ਨੇ ਇਸਲਾਮ ਵਾਲੇ, ਉਹ ਇਸ ਗੱਲ ਨੂੰ ਮੰਨਦੇ ਨੇ।
ਜਿਹੜੀ ਦੇਖੀ ਹੈ ਉਹ। ਅੱਛਾ।
ਜਿਹੜਾ ਜਿਹੜੀ ਗੱਲ ਨੂੰ ਮੰਨਦਾ ਹੁੰਦਾ ਉਹਨੂੰ ਮੰਨਣੀ ਪੈਂਦੀ ਹੁੰਦੀ ਹੈ। ਉਹਨਾਂ ਗੱਲਾਂ ਨੂੰ ਮੰਨਦੇ ਨੇ, ਭੂਤ ਕੱਢਦੇ ਨੇ, ਕੁਝਾਂ 'ਚ ਪਾਉਂਦੇ ਨੇ, ਦੱਬ ਕੇ ਆਉਂਦੇ ਨੇ, ਕਰਦੇ ਨਹੀਂ, ਉਹ ਮੰਨਦੇ ਨੇ ਇਸ ਗੱਲ ਨੂੰ। ਜਿਹੜਾ ਜਿਹੜੀ ਗੱਲ ਨੂੰ ਮੰਨਦਾ ਉਸੇ ਗੱਲ ਨੂੰ ਮੰਨ ਕੇ ਉਹਦਾ ਕੰਨ ਰੋੜਿਆ। ਜਾਂ ਤਾਂ ਕਹੇ ਮੈਂ ਮੰਨਦਾ ਨਹੀਂ, ਰੂਹ ਦੇਖੀ ਜਾ ਸਕਦੀ ਹੈ, ਉਹ ਮੰਨਦੇ ਨੇ ਇਸ ਗੱਲ। ਸਮਝੇ? ਆਤਮਾ ਦੇਖੀ ਜਾ ਸਕਦੀ ਹੈ, ਉਹ ਮੰਨਦੇ ਨੇ ਇਸ ਗੱਲ ਨੂੰ। ਅਸੀਂ ਵੀ ਮੰਨਦੇ ਹਾਂ ਆਤਮ ਦਰਸ਼ਨ, ਹੋਰ ਕੀ। ਇਹ ਘਟ ਘਟ ਮੈਂ ਹਰ ਜੂ ਵਸੇ ਕਹਿੰਦੇ, ਦੇਖ ਕੇ ਕਹਿੰਦੇ ਨੇ।
ਇਹ ਸਮਝ ਕੇ ਕਹਿੰਦੇ ਨੇ ਜੇ ਮਿੱਟੀ ਮੁਸਲਮਾਨ ਦੀ ਪੇੜੇ ਘੁਮਿਆਰ ਦੇ ਚ ਪੈ ਕੇ ਇਹ ਭਾਣਾ ਵਰਤ ਰਿਹਾ ਹੈ, ਤਾਂ ਆਤਮਾ ਤਾਂ ਜ਼ਰੂਰ ਰੋਂਦੀ ਹੋਣੀ ਹੋਈ ਹੈ। ਆਤਮਾ ਤਾਂ ਰੋਊਗੀ ਉਹ,
ਮਿੱਟੀ ਦਾ ਰੋ ਨਹੀਂ ਸਕਦੀ।
ਮਿੱਟੀ ਨਾਲ ਕੀ ਰੋਣਾ, ਆਤਮਾ ਤਾਂ ਰੋਊ ਨਾ ਵੀ ਇਹ ਕੀ ਹੋ ਗਿਆ, ਕਿਉਂ ਹੋ ਗਿਆ। ਸਮਝ ਕੇ ਗੱਲ ਕਹਿਤੀ।
ਜਿਉਂਦੇ ਮਰੇ 'ਚ ਫਰਕ ਨਹੀਂ ਰੱਖਿਆ ਗਿਆ।
ਹਾਂ,
ਨਾਨਕ ਨਾਨਕ ਜਿਨੀ ਕਰਤੈ ਕਾਰਨ ਕੀਆ ਸੋ ਜਾਣੈ ਕਰਤਾਰ।
ਜਿਉਂਦੇ ਮਰੇ 'ਚ ਕੋਈ ਫਰਕ ਨਹੀਂ ਰੱਖਿਆ ਉਹਨਾਂ ਨੇ।
ਜਿਨ ਕਰਤੇ ਨੇ ਭਾਣਾ ਵਰਤਾਇਆ ਹੈ, ਕਾਰਨ ਕੀਤਾ ਕਿ ਘੁਮਿਆਰ ਦੇ ਪੇੜੇ ਚੋਂ ਕਬਰ ਦੀ ਮਿੱਟੀ ਪੈ ਗਈ, ਇਹ ਤਾਂ ਕਰਤਾਰ ਨੂੰ ਇਸ ਖੇਡ ਦਾ ਪਤਾ ਕਿਉਂ ਇਹ ਹੋ ਗਿਆ। ਪਰ ਏਦਾਂ ਦਾ ਮੈਂ ਦੇਖਿਆ। ਹਾਂ।